ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਇਨਸਾਨ ਦੀ ਜ਼ਿੰਦਗੀ 'ਚ ਦੁੱਖ, ਤਕਲੀਫਾਂ, ਪਰੇਸ਼ਾਨੀਆਂ, ਮੁਸੀਬਤਾਂ ਕਿਉਂ ਆਉਂਦੀਆਂ? ਕਿਹੜੇ ਉਹ ਕਰਮ ਹੈ ਜਿਹਦੇ ਕਰਨੇ ਦੇ ਨਾਲ ਇਨਸਾਨ ਪਸ਼ੂ ਦੀ ਤਰ੍ਹਾਂ ਜ਼ਿੰਦਗੀ ਗੁਜ਼ਾਰਨਾ ਸ਼ੁਰੂ ਕਰ ਦਿੰਦਾ ਹੈ, ਪਸ਼ੂ ਬਣ ਜਾਂਦਾ ਹੈ, ਤੇ ਕਿਹੜੇ ਕਰਮ ਹੈ ਜਿਹਦੇ ਕਰਨੇ ਦੇ ਨਾਲ ਦੇਵੀ ਦੇਵਤਿਆਂ ਵਰਗੀ ਜ਼ਿੰਦਗੀ ਗੁਜ਼ਾਰਨਾ ਸ਼ੁਰੂ ਕਰ ਦਿੰਦਾ ਹੈਗਾ ਹੈ? ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਕੋਲੋਂ ਜਾਣਾਂਗੇ। ਬਹੁਤ ਵਧੀਆ ਤੇ ਇੰਤਹਾਈ ਅਹਿਮ ਕਥਾ ਹੈਗੀ ਹੈ। ਤੁਹਾਡੇ ਲਈ ਰਿਕੁਐਸਟ ਹੈ ਕਿ ਇਸ ਕਥਾ ਨੂੰ ਪੂਰਾ ਸੁਣਿਓ ਤੇ ਇਸ ਤੋਂ ਆਨੰਦ ਲਿਓ। ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਜਿਵੇਂ ਕਾਰ ਬੱਸ ਦੇ ਇੰਜਨ ਦੇ ਵਿੱਚ ਪੈਟਰੋਲ ਵੀ ਪਾਣਾ ਪੈਂਦਾ, ਤਾਂ ਪੈਟਰੋਲ ਕੀ ਹੈ? ਅੱਗ। ਰੇਡੀਏਟਰ ਦੇ ਵਿੱਚ ਪਾਣੀ ਵੀ ਪਾਣਾ ਪੈਂਦਾ, ਤਾਂ ਚੱਲਦੀ ਹੈ। ਸਰੀਰ ਦੀ ਮਸ਼ੀਨਰੀ ਦੇਖ ਕੇ ਹੀ ਬਾਹਰ ਮਸ਼ੀਨਰੀ ਬਣਾਈ ਗਈ ਹੈ। ਚੱਲੇਗੀ ਤੇ ਅੱਗ ਨਾਲ, ਅੱਗ ਨਾਲ, ਪੈਟਰੋਲ ਨਾਲ ਹੀ ਗੱਡੀ ਚੱਲੇਗੀ, ਪਰ ਇਹ ਅਗਨ ਵਧ ਨਾ ਜਾਏ, ਇਹ ਤਪਸ਼ ਵਧ ਨਾ ਜਾਏ, ਓਵਰਹੀਟ ਨਾ ਹੋ ਜਾਏ, ਤਾਂ ਫਿਰ ਰੇਡੀਏਟਰ ਦੇ ਵਿੱਚ ਪਾਣੀ ਪਾਣਾ ਪੈਂਦਾ ਹੈ। ਇਹ ਪਿੱਤ ਇੱਕ ਦਿਨ ਦੇ ਵਿੱਚ ਵੀ ਵਧ ਸਕਦੀ ਹੈ ਸਰੀਰ ਦੇ, ਜੇ ਦਿਨ ਭਰ ਪਾਣੀ ਨਾ ਪੀਤਾ ਜਾਏ। 2 ਦਿਨ ਨਹੀਂ ਪੀਤਾ, ਵਧ ਗਈ। 3 ਦਿਨ ਨਹੀਂ ਪੀਤਾ, ਆਯੁਰਵੇਦ ਆਚਾਰੀਆ ਕਹਿੰਦੇ ਨੇ ਮੌਤ ਹੋ ਜਾਏਗੀ। ਪਾਣੀ ਦਾ ਤਿਆਗ ਲੰਮੇ ਸਮੇਂ ਤੱਕ ਨਹੀਂ ਹੋਵੇਗਾ, ਅਗਨ ਸਰੀਰ ਦੇ ਵਿੱਚ ਵੱਧਦੀ ਜਾਏਗੀ। ਉਸ ਅੱਗ ਨੇ ਜੋ ਅੰਦਰ ਭੋਜਨ ਹੋਣਾ ਹੈ, ਉਹ ਤੇ ਉਸ ਨੂੰ ਜਲਾ ਦੇਣਾ ਹੈ, ਖਤਮ ਕਰ ਦੇਣਾ ਹੈ। ਔਰ ਚੂੰਕਿ ਉਸ ਅੱਗ ਨੂੰ ਕੰਮ ਕਰਨ ਵਾਸਤੇ ਅੰਦਰ ਕੁਝ ਨਹੀਂ ਹੋਵੇਗਾ, ਤਾਂ ਵੱਧਦੀ ਜਾਏਗੀ, ਵੱਧਦੀ ਜਾਏਗੀ, ਵੱਧਦੀ ਜਾਏਗੀ। ਖੈਰ, ਸਰੀਰ ਦੇ ਰੋਗ ਦੇ ਇਹ ਤਿੰਨ ਕਾਰਨ ਮੰਨੇ ਗਏ ਨੇ: ਵਾਤ, ਪਿੱਤ, ਕਫ। ਵਧ ਗਿਆ ਪਾਣੀ, ਠੰਡਕ ਵਧ ਗਈ ਹੈ। ਜਿੱਥੇ ਜਿੱਥੇ ਬਰਫ਼ ਪੈਂਦੀ ਹੈ, ਗੱਡੀਆਂ ਸਟਾਰਟ ਨਹੀਂ ਆਉਂਦੀਆਂ, ਹੀਟਰ ਦੇ ਨਾਲ ਇੰਜਨ ਨੂੰ ਗਰਮ ਕਰਨਾ ਪੈਂਦਾ ਹੈ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ, ਠੰਡ ਬਹੁਤ ਜ਼ਿਆਦਾ ਹੈ। ਠੰਡਕ ਵਧ ਗਈ ਹੈ, ਇਹਨੇ ਸਰੀਰ ਦੇ ਵਿੱਚ ਕਫ ਨੂੰ ਵਧਾ ਦੇਣਾ ਹੈ। ਵਾਯੂ ਵਧ ਗਈ ਹੈ, ਉਸ ਸਰੀਰ ਨੂੰ ਕਹਿੰਦੇ ਨੇ ਇਹ ਬਾਦੀ ਸਰੀਰ ਹੈ। ਪਿੱਤ ਵਧ ਗਈ ਹੈ, ਗਰਮੀ ਵਧ ਗਈ ਹੈ।
ਇਹਨਾਂ ਤਿੰਨਾਂ ਨੂੰ ਬੈਲੈਂਸ ਦੇ ਵਿੱਚ ਕਰਨ ਵਾਸਤੇ ਕੁਝ ਖੁਰਾਕ ਹੈ। ਇਸ ਵਾਸਤੇ ਬੈਲੈਂਸ ਵਿਗੜਦਾ ਹੈ ਆਹਾਰ ਨਾਲ, ਬੈਲੈਂਸ ਸੁਧਰਦਾ ਹੈ ਆਹਾਰ ਨਾਲ। ਇਹੀ ਕਾਰਨ ਹੈ ਕਿ ਵੈਦ ਧਨੰਤਰ ਐਸਾ ਕਹਿੰਦੇ ਨੇ, ਆਹਾਰ ਚਿਕਿਤਸਾ, ਆਹਾਰ ਹੀ ਔਸ਼ਧੀ ਹੈ, ਆਹਾਰ ਹੀ ਦਵਾਈ ਹੈ, ਆਹਾਰ ਰੋਗ, ਆਹਾਰ ਹੀ ਰੋਗ ਹੈ, ਆਹਾਰ ਹੀ ਰੋਗ ਹੈ। ਆਹਾਰ ਰੋਗ, ਖਾਣਾ ਪੀਣਾ ਰੋਗ ਹੈ। ਆਹਾਰ ਚਿਕਿਤਸਾ, ਖਾਣਾ ਪੀਣਾ ਹੀ ਇਲਾਜ ਹੈ, ਖਾਣਾ ਪੀਣਾ ਹੀ ਰੋਗ ਹੈ। ਇਹਨੂੰ ਫਿਰ ਇੰਜ ਕਹਿੰਦੇ ਨੇ, ਖਾਣਾ ਪੀਣਾ ਅੰਮ੍ਰਿਤ ਹੈ, ਖਾਣਾ ਪੀਣਾ ਜ਼ਹਿਰ ਹੈ। ਕਿਧਰੇ ਹੋਰ ਵਹਿਮ ਤੋਹਮਾਤ ਦੇ ਚ ਨਾ ਪੈਣਾ, ਅਰਥਾਂ ਦਾ ਅਨਰਥ ਨਾ ਕਰਨਾ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਉਹ ਖਾਣਾ ਜਿਹਦੇ ਨਾਲ ਵਾਯੂ ਹੋਰ ਵੱਧ ਜਾਏ, ਗਰਮੀ ਵੱਧ ਜਾਏ ਜਾਂ ਕਫ ਵੱਧ ਜਾਏ, ਇਹ ਖਾਣਾ ਤੇ ਖੁਆਰੀ ਪੈਦਾ ਕਰੇਗਾ, ਸਰੀਰ ਦੇ ਚ ਰੋਗ ਪੈਦਾ ਕਰੇਗਾ। ਇਹਦਾ ਇਤਨਾ ਹੀ ਮਤਲਬ ਹੈ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ, ਮਨ ਮੈਂ ਚਲੇ ਵਿਕਾਰ। ਇੱਕਦਮ ਸਰੀਰ ਦੱਸ ਦਿੰਦਾ ਹੈ, ਜੋ ਕੁਝ ਸਰੀਰ ਦੇ ਚ ਪਾਇਆ ਗਿਆ ਉਹਦੇ ਨਾਲ ਵਾਯੂ, ਕਫ ਜਾਂ ਪਿੱਤ ਵੱਧ ਗਈ ਹੈ, ਵੱਧ ਗਈ ਹੈ। ਇੱਕਦਮ ਸਰੀਰ ਦੱਸ ਦਿੰਦਾ ਹੈ। ਫਿਰ ਸਹਿਜੇ ਸਹਿਜੇ ਸੰਜਮ ਨਾ ਰੱਖਿਆ ਜਾਏ, ਵਾਯੂ ਵੱਧ ਕੇ ਤਰ੍ਹਾਂ ਤਰ੍ਹਾਂ ਦੇ ਰੋਗਾਂ ਨੂੰ ਜਨਮ ਦਿੰਦੀ ਹੈ। ਉਹਨਾਂ ਰੋਗਾਂ ਦਾ ਕਾਰਨ ਵਾਯੂ ਹੋਵੇਗਾ, ਬਾਦ ਹੋਵੇਗੀ। ਸੰਜਮ ਨਹੀਂ ਰੱਖਿਆ ਗਿਆ ਤੇ ਗਰਮ ਚੀਜ਼ਾਂ ਖਾਈ ਗਿਆ, ਖਾਈ ਗਿਆ, ਖਾਈ ਗਿਆ, ਜਿਨ੍ਹਾਂ ਦੀ ਤਾਸੀਰ ਹੀ ਗਰਮ ਹੈ, ਬਹੁਤ ਗਰਮ ਹੈ, ਤੇ ਪਿੱਤ ਵੱਧਦੀ ਗਈ, ਵੱਧ ਗਈ, ਇਹ ਅਨੇਕਾਂ ਰੋਗਾਂ ਨੂੰ ਜਨਮ ਦੇਵੇਗੀ। ਠੰਡੀਆਂ ਚੀਜ਼ਾਂ ਪੀਤੀ ਜਾ ਰਿਹਾ ਹੈ। ਮੈਂ ਯੂਰਪ ਦੇ ਦੇਸ਼ਾਂ 'ਚ ਦੇਖ ਕੇ ਹੈਰਾਨ ਹੋ ਗਿਆ। ਉਹ ਸਰਦੀ ਦੀ ਰੁੱਤ ਦੇ 'ਚ ਵੀ ਕੋਕ ਪੀਤੀ ਜਾਂਦੇ ਨੇ, ਪੈਪਸੀ ਪੀਤੀ ਜਾਂਦੇ ਨੇ। ਇੱਥੇ ਤੇ ਮੈਂ ਹਿੰਮਤ ਨਾਲ ਕਹਿ ਰਿਹਾ, ਕਿਧਰੇ ਮੈਂ ਉੱਥੇ ਸਟੇਜ ਤੇ ਕਹਿ ਬੈਠਾ, ਮੈਂ ਕਿ ਇੰਨੀ ਠੰਡ, ਬਰਫਾਂ ਪਈਆਂ ਪੈਂਦੀਆਂ ਨੇ ਤੇ ਤੁਸੀਂ ਇਹ ਪੀ ਰਹੇ ਹੋ। ਫਿਰ ਸਾਰੇ ਯੂਰਪ ਦੇ ਲੋਕਾਂ ਦੀ ਕਮਰ ਦੁਖਦੀ ਹੈ, ਗਰਦਨ ਦੁਖਦੀ ਹੈ, ਬੁਰਾ ਹਾਲ ਹੈ। ਤੇ ਮੈਂ ਕਿ ਦੁਖੇਗੀ ਨਹੀਂ ਤੇ ਹੋਰ ਕੀ ਹੋਵੇਗਾ? ਮੈਨੂੰ ਇਹ ਜੋ ਕੋਲਡ ਡਰਿੰਕ ਬਣਾਉਂਦੀਆਂ ਨੇ, ਇੱਕ ਕੰਪਨੀ ਤੋਂ ਫੋਨ ਆਈ ਵੀ ਅਸੀਂ ਤੁਹਾਡੇ ਤੇ ਮੁਕੱਦਮਾ ਕਰ ਸਕਦੇ ਹਾਂ ਜੇ ਤੁਸੀਂ ਫਿਰ ਸਟੇਜ ਤੇ ਬੋਲੇ।
ਹੁਣ ਉਹ ਤੇ ਪ੍ਰਚਾਰ ਕਰਦੇ ਨੇ, ਤੁਸੀਂ ਸਰਦੀਆਂ 'ਚ ਵੀ ਪੀਓ ਤੇ ਠੀਕ ਹੈ। ਉਦੋਂ ਮੈਨੂੰ ਖਿਆਲ ਆਇਆ ਤੇ ਇਹਨਾਂ ਦੀ ਵਿਕਰੀ ਦੇ 'ਚ ਫਰਕ ਪਏਗਾ, ਤਾਂ ਮੈਨੂੰ ਧਮਕੀ ਦਿੰਦੇ ਪਏ ਨੇ ਵੀ ਤੁਸੀਂ ਬੋਲੋਗੇ, ਇਹਦੇ ਉੱਤੇ ਤੁਹਾਨੂੰ ਚਾਰਜ ਕੀਤਾ ਜਾ ਸਕਦਾ ਹੈ। ਤੋ ਹੁਣ ਮੈਂ ਇਤਨਾ ਹੀ ਅਰਜ਼ ਕਰਾਂ, ਸ਼ਰਬਤ ਇੰਜ ਕਹਿ ਦਿਆਂ, ਸ਼ਰਬਤ, ਬਰਫ਼ ਪੈ ਰਹੀ ਹੈ, ਬੜੀ ਭਿਅੰਕਰ ਠੰਡ, ਤੇ ਹੁਣ ਸ਼ਰਬਤ ਪੀ ਰਿਹਾ ਜਿਹਦੀ ਤਾਸੀਰ ਠੰਡੀ ਹੈ, ਤੇ ਠੰਡ ਵਧਦੀ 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 ਪਤਾ ਨਹੀਂ ਕਿਤਨੇ ਭਿਅੰਕਰ ਰੋਗਾਂ ਨੂੰ ਜਨਮ ਦੇਵੇਗੀ, ਜਨਮ ਦੇਵੇਗੀ। ਹਰ ਤਰ੍ਹਾਂ ਦਾ ਖਾਣਾ ਹਰ ਰੁੱਤ ਦੇ ਵਿੱਚ ਨਹੀਂ ਹੈ। ਜੈਸੇ ਮੈਂ ਉਦਾਹਰਣ ਦਿਆਂ, ਕੁਦਰਤ ਕੁਝ ਫਲ ਮੌਸਮ ਦੇ ਮੁਤਾਬਕ ਪੈਦਾ ਕਰਦੀ ਹੈ, ਅੱਗੇ ਪਿੱਛੇ ਨਹੀਂ ਕਰਦੀ। ਜਿਸ ਮੌਸਮ ਦੇ ਜਿਹੜੀ ਸਾਗ ਸਬਜ਼ੀ ਤੇ ਫਲ ਕੁਦਰਤ ਪੈਦਾ ਕਰ ਰਹੀ ਹੈ, ਤਾਂ ਕੁਦਰਤ ਇਹ ਕਹਿ ਰਹੀ ਹੈ ਇਸ ਰੁੱਤ ਦੇ ਚ ਇਹ ਖਾਓ। ਇੰਨੀ ਗੱਲ, ਇੰਨੀ ਕੁਦਰਤ ਇਹ ਕਹਿ ਰਹੀ ਹੈ, ਪਰਮਾਤਮਾ ਸਾਨੂੰ ਇਹ ਕਹਿ ਰਿਹਾ ਹੈ, ਜਿਸ ਰੁੱਤ ਦੇ ਵਿੱਚ ਜਿਹੜੀ ਚੀਜ਼ ਮੈਂ ਪੈਦਾ ਹੀ ਨਹੀਂ ਕਰਦਾ, ਨਾ ਖਾਓ। ਲੇਕਿਨ ਅੱਜ ਸਾਧਨ ਨੇ, ਜਿਸ ਰੁੱਤ ਦੇ ਵਿੱਚ ਜਿਹੜੀ ਚੀਜ਼ ਪੈਦਾ ਨਹੀਂ ਆਉਂਦੀ, ਉਹਨੂੰ ਕੋਲਡ ਸਟੋਰੇਜ ਦੇ ਵਿੱਚ ਰੱਖ ਕੇ ਬੇਰੁੱਤਾ ਵੀ ਖਿਲਾਇਆ ਜਾ ਸਕਦਾ ਹੈ। ਹੁਣ ਮੈਂ ਫਿਰ ਥੋੜਾ ਜਿਹਾ ਸਹਿਮਾ, ਕਿਧਰੇ ਕੋਲਡ ਸਟੋਰੇਜ ਵਾਲੇ ਵੀ ਮੈਨੂੰ ਧਮਕੀ ਨਾ ਦੇਣ। ਬੇਰੁੱਤਾ ਵੀ ਖਿਲਾਇਆ ਜਾ ਸਕਦਾ ਹੈ, ਇਹ ਰੋਗ ਪੈਦਾ ਕਰੇਗਾ। ਜਿਸ ਚੀਜ਼ ਨੂੰ, ਜਿਸ ਸਾਗ ਸਬਜ਼ੀ ਨੂੰ, ਜਿਸ ਫਲ ਨੂੰ ਕੁਦਰਤ ਮੌਸਮ ਦੇ ਮੁਤਾਬਕ ਪੈਦਾ ਨਹੀਂ ਕਰਦੀ, ਉਹ ਚੀਜ਼ ਕੁਦਰਤ ਕਹਿ ਰਹੀ ਹੈ ਨਾ ਖਾਓ, ਨਾ ਖਾਓ। ਜਿਸ ਚੀਜ਼ ਨੂੰ ਪ੍ਰਕਿਰਤੀ, ਪਰਮਾਤਮਾ ਦਾ ਨਿਯਮ ਰੁੱਤ ਦੇ ਮੁਤਾਬਕ ਪੈਦਾ ਕਰਦਾ ਹੈ, ਉਹ ਖਾਓ, ਉਹ ਖਾਓ। ਆਪ ਸੁਣ ਕੇ ਹੈਰਾਨ ਹੋਵੋਗੇ, ਬਰਫ਼ ਪੈਂਦੀ ਹੋਵੇ ਤਾਂ ਵੀ ਕਣਕਾਂ ਪੱਕ ਜਾਂਦੀਆਂ ਨੇ, ਗਰਮੀ 'ਚ ਵੀ ਹੋ ਜਾਂਦੀ ਹੈ, ਸਰਦੀ 'ਚ ਵੀ ਹੋ ਜਾਂਦੀ ਹੈ। 12 ਮਹੀਨੇ ਠੰਡ ਹੈ ਯੂਰਪ ਦੇ, ਕਣਕਾਂ ਦੀ ਫਸਲ ਤੇ ਉਹ ਚੁੱਕਦੇ ਨੇ ਦੋ ਦੋ। ਤੇ ਇਹਨੂੰ ਹਰ ਵਕਤ ਖਾ ਸਕਦੇ ਹਾਂ, ਕਣਕ ਦਾ ਆਟਾ ਹਰ ਵਕਤ ਖਾ ਸਕਦੇ ਹਾਂ, ਕਿਉਂਕਿ ਹਰ ਰੁੱਤ ਦੇ 'ਚ ਪੈਦਾ ਹੋ ਜਾਂਦੀ ਹੈ।
ਜਿਸ ਚੀਜ਼ ਨੂੰ ਪ੍ਰਕਿਰਤੀ ਹਰ ਰੁੱਤ ਦੇ ਵਿੱਚ ਪੈਦਾ ਕਰਦੀ ਹੈ, ਖਾ ਸਕਦੇ ਹਾਂ। ਹਰ ਮੌਸਮ ਦੇ ਜਿਸ ਚੀਜ਼ ਨੂੰ ਕੁਦਰਤ ਨਹੀਂ ਪੈਦਾ ਕਰਦੀ, ਤਾਂ ਕੁਦਰਤ ਸਾਨੂੰ ਮਨਾਹੀ ਕਰ ਰਹੀ ਹੈ, ਨਾ ਖਾਓ, ਨਾ ਖਾਓ। ਖਾਓਗੇ ਕਿਧਰੇ ਗਰਮੀ ਵਧੇਗੀ, ਕਿਧਰੇ ਠੰਡ ਵੱਧ ਜਾਏਗੀ ਸਰੀਰ ਵਿੱਚ, ਜਾਂ ਕਿਧਰੇ ਕਫ ਵੱਧ ਜਾਏਗੀ, ਵਾਯੂ ਵੱਧ ਜਾਏਗੀ। ਵਧੀ ਹੋਈ ਵਾਯੂ, ਵਧੀ ਹੋਈ ਪਿੱਤ ਗਰਮੀ ਤੇ ਵਧੀ ਹੋਈ ਠੰਡਕ ਸਰੀਰ ਦੀ, ਇਹ ਰੋਗੀ ਕਰ ਦੇਗੀ। ਤੇ ਜੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇਨ ਆਯੁਰਵੇਦ ਆਚਾਰੀਆ ਦੇ ਰੂਪ ਵਿੱਚ ਇੱਥੇ ਲਈਏ, ਉਹ ਠੀਕ ਕਹਿ ਰਹੇ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ, ਮਨ ਮੈਂ ਚਲੇ ਵਿਕਾਰ। ਸੀਮਾ ਤੋਂ ਵਧਿਆ ਹੋਇਆ ਭੋਜਨ, ਬੇਰੁੱਤਾ ਭੋਜਨ ਸਰੀਰ ਨੂੰ ਖੁਆਰ ਕਰੇਗਾ, ਮਨ ਨੂੰ ਵਿਕਾਰੀ ਬਣਾਏਗਾ। ਇਹ ਆਹਾਰਕ ਰੋਗ ਨੇ, ਇਹ ਇਤਨੇ ਪੇਚੀਦਾ ਨਹੀਂ ਨੇ, ਇਹਨਾਂ ਦਾ ਇਲਾਜ ਹੈ, ਆਹਾਰ ਨਾਲ ਪੈਦਾ ਹੋਏ ਨੇ, ਆਹਾਰ ਦੇ ਸੁਧਾਰ ਨਾਲ ਠੀਕ ਹੋ ਜਾਣਗੇ। ਇਹ ਰੋਗ ਆਹਾਰ ਨਾਲ ਪੈਦਾ ਹੋਏ ਨੇ, ਆਹਾਰ ਦੇ ਹੀ ਸੁਧਾਰ ਨਾਲ ਠੀਕ ਹੋ ਜਾਣਗੇ, ਠੀਕ ਹੋ ਜਾਣਗੇ। ਕੋਈ ਇੰਨੀ ਗਹਿਰੀ ਗੱਲ ਨਹੀਂ ਹੈ। ਹੁਣ ਮੈਂ ਦੂਸਰਾ ਪਹਿਲੂ ਬਿਆਨ ਕਰਾਂ। ਗੁਰਬਾਣੀ ਨੇ ਇਸ ਤਰ੍ਹਾਂ ਦੇ ਤਿੰਨ ਤਾਪਾਂ ਦਾ ਜ਼ਿਕਰ ਕੀਤਾ ਹੈ, ਔਰ ਇੱਕ ਜਗ੍ਹਾ ਨਹੀਂ, ਬਹੁਤ ਸਾਰੀ ਥਾਵਾਂ ਤੇ ਐਸਾ ਆਵੇਗਾ। ਭਾਰਤ ਦੇ ਤਮਾਮ ਸੰਤ ਰਿਸ਼ੀ ਇਹਨਾਂ ਤਿੰਨ ਤਾਪਾਂ ਦਾ ਜ਼ਿਕਰ ਕਰਦੇ ਨੇ। ਤੀਨੇ ਤਾਪ, ਹੁਣੇ ਭਾਈ ਸਾਹਿਬ ਜੀ ਇਹ ਪੰਕਤੀ ਪੜ੍ਹ ਰਹੇ ਸਨ, ਤੀਨੇ ਤਾਪ ਨਿਵਾਰਨ ਹਾਰਾ, ਮੰਗਲ ਦੇ ਰੂਪ ਵਿੱਚ ਪੜ੍ਹ ਰਹੇ ਸਨ। ਤੀਨੇ ਤਾਪ ਨਿਵਾਰਨ ਹਾਰਾ, ਦੁਖਹੰਤਾ ਸੁਖ ਰਾਸ, ਤਾ ਕੋ ਬਿਗਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਆਦ ਬਿਆਦ ਮਿਟੀ ਉਪਾਦ, ਜਾਲ ਨ ਸਾਖੇ ਤੀਨੇ ਤਾਪ। ਇਹ ਤਿੰਨ ਤਾਪ ਕਿਹੜੇ ਨੇ? ਆਦ, ਬਿਆਦ, ਉਪਾਦ। ਇੱਕ ਆਦਿ ਰੋਗ ਜੋ ਜਨਮ ਤੋਂ ਹੀ ਨਾਲ ਹੈ ਔਰ ਅਨੰਤ ਜਨਮਾਂ ਤੋਂ ਚੱਲ ਰਿਹਾ ਹੈ, ਆਦਿ। ਬਿਆਦ ਜੋ ਸਰੀਰ ਦੇ ਵਿੱਚ ਵਾਯੂ ਦੇ ਵਧਣ ਕਰਕੇ, ਪਿੱਤ ਦੇ ਵਧਣ ਕਰਕੇ ਔਰ ਕਫ ਦੇ ਵਧਣ ਕਰਕੇ, ਠੰਡ ਦੇ ਵਧਣ ਕਰਕੇ ਹੋ ਗਿਆ, ਇਹ ਬਿਆਦ। ਉਪਾਦ ਅਚਨਚੇਤ ਹਾਦਸਾ, ਚਲਦਿਆਂ ਚਲਦਿਆਂ ਗਿਰ ਗਿਆ ਤੇ ਲੱਤਾਂ ਟੁੱਟ ਗਈਆਂ। ਉਪਾਦ ਅਚਨਚੇਤ, ਕੋਈ ਬਹੁਤ ਵੱਡਾ ਹਾਦਸਾ ਹੋਰ ਹੋ ਗਿਆ, ਦੀਵਾਲੀਆ ਹੋ ਗਿਆ।
ਕੋਈ ਭਿਅੰਕਰ ਹਾਦਸਾ ਹੋ ਗਿਆ ਔਰ ਅਚਨਚੇਤ ਹੋ ਗਿਆ, ਜਿਹਦਾ ਖਾਬੋ ਖਿਆਲ ਵੀ ਨਹੀਂ ਸੀ, ਜਿਹਦੇ ਬਾਰੇ ਕਦੀ ਸੋਚਿਆ ਵੀ ਨਹੀਂ ਸੀ ਵੀ ਮੇਰੇ ਨਾਲ ਐਸਾ ਵੀ ਹੋ ਸਕਦਾ ਹੈ, ਹੋ ਗਿਆ। ਉਪਾਦ, ਇਹ ਤਿੰਨ ਤਾਪ ਮੰਨੇ ਜਾਂਦੇ ਨੇ, ਆਦ, ਬਿਆਦ, ਉਪਾਦ। ਪੰਕਤੀ ਬੜੀ ਸੋਹਣੀ ਹੈ, ਆਦ ਬਿਆਦ ਮਿਟੀ ਉਪਾਦ, ਜਾਲ ਨਾ ਸਾਕੇ ਤੀਨੇ ਤਾਪ। ਹੁਣ ਇਸ ਆਧਾਰ ਤੇ ਜਿਹੜੀ ਵਿਚਾਰ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਧਿਆਨਪੂਰਵਕ ਸਰਵਨ ਕਰਨਾ। ਅਗਰ ਆਦਿ ਰੋਗ ਹੈ ਤਾਂ ਬਿਆਦ ਨਹੀਂ ਮਿਟੇਗੀ, ਅਗਰ ਆਦਿ ਰੋਗ ਹੈ ਤਾਂ ਉਪਾਦ ਵੀ ਨਹੀਂ ਮਿਟੇਗੀ। ਇਹ ਮੈਂ ਦੂਸਰਾ ਨੁਕਤਾ ਬਿਆਨ ਕਰ ਰਿਹਾ। ਅਗਰ ਆਦਿ ਰੋਗ ਮੌਜੂਦ ਹੈ ਤੇ ਆਦਿ ਰੋਗ ਸਾਰੇ ਰੋਗਾਂ ਦੀ ਜੜ ਹੈ, ਬੁਨਿਆਦ ਹੈ। ਦਵਾਈਆਂ, ਔਸ਼ਧੀਆਂ ਪੱਤਿਆਂ ਨੂੰ ਕੱਟ ਦੇਣਗੇ, ਜੜਾਂ ਨੂੰ ਕੱਟ ਦੇਣਗੇ, ਕਿਉਂਕਿ ਆਦ ਰੋਗ ਜੋ ਹੈ ਸ਼ਾਖਾ ਨੂੰ ਕੱਟ ਦੇਣਗੇ। ਆਦ ਰੋਗ ਜੜ ਮੌਜੂਦ ਹੈ, ਇਹ ਰੋਗ ਫਿਰ ਪੈਦਾ ਹੋਣਗੇ, ਫਿਰ ਪੈਦਾ ਹੋਣਗੇ। ਮਨੁੱਖ ਜੀਵਨ ਦੇ ਵਿੱਚ ਇੱਕ ਦਫਾ ਰੋਗੀ ਨਹੀਂ ਆਉਂਦਾ, ਬਾਰ-ਬਾਰ ਆਉਂਦਾ ਹੈ, ਬਾਰ-ਬਾਰ ਆਉਂਦਾ ਹੈ। ਸਾਰੀ ਦੁਨੀਆ ਦੇ ਵਿੱਚ ਸਿਆਣੇ ਅੱਗੇ ਆਏ। ਸਿਆਣੇ ਨੂੰ ਫਾਰਸੀ ਦੇ ਵਿੱਚ ਕਹਿੰਦੇ ਨੇ ਹਕੀਮ, ਹਕੀਮ ਅੱਗੇ ਆਏ। ਸਿਆਣੇ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਵੈਦ, ਗਿਆਨੀ ਹੈ, ਸੂਝਵਾਨ ਹੈ, ਸਰੀਰ ਬਾਰੇ ਬਹੁਤ ਕੁਝ ਜਾਣਦਾ ਹੈ। ਵੈਦ ਅੱਗੇ ਆਏ, ਡਾਕਟਰ ਅੱਗੇ ਆਏ, ਹਕੀਮ, ਵੈਦ, ਡਾਕਟਰ ਅੱਗੇ ਆਏ। ਆਦਿ ਕਾਲ ਤੋਂ ਕੋਈ 4000 ਸਾਲ ਪਹਿਲੇ ਵੈਦ ਧਨੰਤਰ ਹੋਇਆ ਹੈ, ਅੱਜ ਦੀ ਗੱਲ ਨਹੀਂ ਹੈ। ਔਰ ਉਹਨੇ ਆਯੁਰਵੇਦ ਦੇ ਉੱਤੇ ਬੜੀ ਵੱਡੀ ਖੋਜ ਕੀਤੀ। ਕਹਿੰਦੇ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਉਸਨੇ ਸੁਭਾਅ ਲਿਖਿਆ ਹੈ, ਤਾਸੀਰ ਲਿਖੀ ਹੈ, ਇਹ ਜੜੀ ਬੂਟੀ ਠੰਡੀ ਹੈ, ਇਹ ਗਰਮ ਹੈ ਔਰ ਇਹ ਵਾਯੂ ਪ੍ਰਧਾਨ ਹੈ। ਵਾਯੂ ਘਟ ਗਈ ਹੈ ਕਿਸੇ ਦੇ ਅੰਦਰ, ਇਹ ਖਾਵੇ, ਵਾਯੂ ਵੱਧ ਗਈ ਹੈ, ਇਹ ਨਹੀਂ। ਪਿੱਤ ਘਟ ਗਈ ਹੈ, ਇਹ ਉਹ ਜੜੀ ਬੂਟੀ ਖਾਵੇ, ਵੱਧ ਗਈ ਹੈ ਫਿਰ ਨਹੀਂ। ਜੜੀ ਬੂਟੀਆਂ ਦੀ ਜਿਹੜੇ ਉਸਨੇ ਸੁਭਾਅ ਲਿਖੇ ਨੇ, ਅਜੋਕੀ ਮੈਡੀਕਲ ਸਾਇੰਸ ਉਸ ਤੋਂ ਕੋਈ ਅਲੱਗ ਨਹੀਂ ਦੱਸ ਰਹੀ, ਉਹੀ ਕੁਝ ਕਹਿ ਰਹੀ ਹੈ। ਲੇਕਿਨ ਸਾਇੰਟਿਸਟ ਹੈਰਾਨ ਨੇ ਕਿ ਇਹਨਾਂ ਲੋਕਾਂ ਨੇ ਜੜੀ ਬੂਟੀਆਂ ਦੀ ਖੋਜ ਕਿਵੇਂ ਕੀਤੀ। ਕੋਈ ਲੈਬੋਰਟਰੀ ਨਹੀਂ ਸੀ, ਕੋਈ ਨਾਪਣ ਦੇ ਮੀਟਰ ਨਹੀਂ ਸਨ, ਜੋ ਅੱਜ ਸਾਰੇ ਸਾਧਨ ਮੌਜੂਦ ਨੇ, ਇਹ ਤੇ ਹੈ ਹੀ ਨਹੀਂ ਸਨ।
ਇਹਨਾਂ ਰਿਸ਼ੀ ਮੁਨੀਆਂ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਸੁਭਾਅ ਕਿਵੇਂ ਦੱਸ ਦਿੱਤਾ, ਔਰ ਬਿਲਕੁਲ ਸਹੀ। ਜੋ ਹਕੀਮ ਲੁਕਮਾਨ ਨੇ ਦੱਸਿਆ ਬਿਲਕੁਲ ਠੀਕ ਹੈ, ਜੋ ਵੈਦ ਧਨੰਤਰ ਨੇ ਦੱਸਿਆ ਬਿਲਕੁਲ ਠੀਕ ਹੈ। ਯੂਨਾਨੀ ਇਲਾਜ ਦਾ ਤੌਰ ਤਰੀਕਾ ਲੁਕਮਾਨ ਤੋਂ ਪ੍ਰਚਲਿਤ ਹੋਇਆ, ਆਯੁਰਵੇਦ ਦਾ ਢੰਗ ਵੈਦ ਧਨੰਤਰ ਤੋਂ ਪ੍ਰਚਲਿਤ ਹੋਇਆ। ਹੈਰਾਨ ਨੇ ਅਜੋਕੀ ਸਾਇੰਟਿਸਟ, ਹੈਰਾਨ ਨੇ ਵਿਗਿਆਨਕ, ਹੈਰਾਨ ਨੇ, ਇਹ ਜੋ ਹਜ਼ਾਰਾਂ ਜੜੀ ਬੂਟੀਆਂ ਦਾ ਇਹਨਾਂ ਨੇ ਸੁਭਾਅ ਦੱਸਿਆ ਉਹ ਤੇ ਠੀਕ ਹੈ, ਪਰ ਹੈਰਾਨਗੀ ਹੈ ਇਹ ਜੜੀ ਬੂਟੀਆਂ ਅਧਿਕਤਰ ਪਹਾੜਾਂ ਦੇ ਉੱਪਰ ਆਉਂਦੀਆਂ ਨੇ, ਸੀਮਤ ਜਿਹੀ ਜ਼ਿੰਦਗੀ ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ। ਕਿਉਂਕਿ ਇੱਕ ਬੂਟੀ ਦੀ ਜਦ ਉਹ ਸ਼ੋਧ ਕਰਦੇ ਨੇ, ਖੋਜ ਕਰਦੇ ਨੇ, ਸਾਲਾਂ ਬੱਧੀ ਲੱਗ ਜਾਂਦੇ ਨੇ ਬਈ ਇਹਦੀ ਤਾਸੀਰ ਕੀ ਹੈ, ਇਹ ਅਸਰ ਕੀ ਪਾ ਸਕਦੀ ਹੈ, ਇਹ ਮਨੁੱਖ ਦੇ ਸਰੀਰ ਦੇ ਵਿੱਚ ਕੀ ਕੰਮ ਕਰ ਸਕਦੀ ਹੈ। ਕਿਸੇ ਇੱਕ ਬੂਟੀ ਦਾ ਵੀ ਤੱਤਵ ਗਿਆਨ ਹਾਸਲ ਕਰਨ ਵਾਸਤੇ ਉਹਨਾਂ ਨੂੰ ਕਈ ਕਈ ਸਾਲ ਲੱਗ ਜਾਂਦੇ ਨੇ, ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ ਦੇ ਦਿੱਤਾ ਵੈਦ ਧਨੰਤਰ ਨੇ, ਹਕੀਮ ਲੁਕਮਾਨ ਨੇ। ਇਸ ਤੇ ਉਹ ਹੈਰਾਨ ਨੇ। ਮੈਂ ਫਿਰ ਜਗ੍ਹਾ ਜਗ੍ਹਾ ਬੋਲਿਆ, ਆਕਾਰ ਸਭ ਦਾ ਅਲੱਗ-ਅਲੱਗ ਹੈ, ਤੇ ਸਿਰਫ ਆਕਾਰ ਹੀ ਨਹੀਂ, ਸੁਭਾਅ ਮਨੁੱਖ ਦਾ, ਪਸ਼ੂਆਂ ਦਾ। ਜੋ ਗਊ ਦਾ ਸੁਭਾਅ ਹੈ ਉਹ ਸ਼ੇਰ ਦਾ ਨਹੀਂ ਹੈ, ਜੋ ਸ਼ੇਰ ਦਾ ਸੁਭਾਅ ਹੈ ਉਹ ਗਿੱਦੜ ਦਾ ਨਹੀਂ ਹੈ, ਜੋ ਗਿੱਦੜ ਦਾ ਸੁਭਾਅ ਹੈ ਉਹ ਬਿੱਲੀ ਦਾ ਨਹੀਂ ਹੈ, ਜੋ ਬਿੱਲੀ ਦਾ ਸੁਭਾਅ ਹੈ ਉਹ ਕੁੱਤੇ ਦਾ ਨਹੀਂ ਹੈ। ਇਹ ਸਾਰੇ ਜਾਨਵਰ ਆਪਣੇ ਸੁਭਾਅ ਕਰਕੇ ਪਹਿਚਾਣੇ ਜਾਂਦੇ ਨੇ। ਸਭ ਪਸ਼ੂਆਂ ਦੇ ਸੁਭਾਅ ਅਲੱਗ-ਅਲੱਗ ਨੇ, ਸਭ ਪੰਛੀਆਂ ਦੇ ਸੁਭਾਅ ਅਲੱਗ-ਅਲੱਗ ਨੇ, ਤੇ ਇੰਜ ਕਹਿ ਦਈਏ ਸਾਰੇ ਮਨੁੱਖਾਂ ਦੇ ਸੁਭਾਅ ਵੀ ਅਲੱਗ-ਅਲੱਗ ਨੇ। ਪਸ਼ੂ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ, ਪੰਛੀ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ, ਮਨੁੱਖ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ। ਫਰਕ ਸਿਰਫ ਇਤਨਾ ਹੈ, ਪਸ਼ੂ ਆਪਣਾ ਸੁਭਾਅ ਬਦਲ ਨਹੀਂ ਸਕਦਾ, ਪੰਛੀ ਆਪਣਾ ਸੁਭਾਅ ਬਦਲ ਨਹੀਂ ਸਕਦਾ, ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ। ਬਸ ਇੰਨੀ ਗੱਲ। ਇਤਨੀ ਮਹਾਨਤਾ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੈ, ਇਤਨੀ ਵਿਸ਼ੇਸ਼ਤਾ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੈ। ਮਨੁੱਖ ਸ਼ੇਰ ਦੀ ਤਰ੍ਹਾਂ ਵੀ ਜੀ ਸਕਦਾ ਹੈ, ਮਨੁੱਖ ਗਊ ਦੀ ਤਰ੍ਹਾਂ ਵੀ ਜੀ ਸਕਦਾ ਹੈ।
ਮਨੁੱਖ ਕੰਡੇ ਦੀ ਤਰ੍ਹਾਂ ਵੀ ਜੀ ਸਕਦਾ ਹੈ, ਮਨੁੱਖ ਫੁੱਲ ਦੀ ਤਰ੍ਹਾਂ ਵੀ ਜੀ ਸਕਦਾ ਹੈ। ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ, ਪਸ਼ੂ ਨਹੀਂ ਬਦਲ ਸਕਦੇ, ਪੰਛੀ ਨਹੀਂ ਬਦਲ ਸਕਦੇ। ਪਰ ਹਰ ਪੰਛੀ ਦਾ ਆਪਣਾ ਸੁਭਾਅ ਹੈ, ਕੌਵੇ ਦਾ ਆਪਣਾ ਸੁਭਾਅ ਹੈ, ਕੋਇਲ ਦਾ ਆਪਣਾ ਸੁਭਾਅ ਹੈ, ਹੰਸ ਦਾ ਆਪਣਾ ਸੁਭਾਅ ਹੈ, ਬੁਲਬੁਲ ਦਾ ਆਪਣਾ ਸੁਭਾਅ ਹੈ। ਸਾਰੇ ਪੰਛੀ ਆਪਣੇ ਸੁਭਾਅ ਦੇ ਚ ਜੀਵਦੇ ਨੇ, ਸਾਰੇ ਪਸ਼ੂ ਆਪਣੇ ਸੁਭਾਅ ਦੇ ਚ ਜੀਵਦੇ ਨੇ, ਸਾਰੇ ਮਨੁੱਖ ਆਪਣੇ ਸੁਭਾਅ ਦੇ ਚ ਜੀਵਦੇ ਨੇ। ਪਸ਼ੂ ਤੇ ਪਕਸ਼ੀਆਂ ਲਈ ਸੁਭਾਅ ਬੰਧਨ ਹੈ, ਉਸੇ 'ਚ ਜੀਵਣਾ ਪਏਗਾ, ਆਪਣੇ ਸੁਭਾਅ ਤੋਂ ਨਿਕਲ ਨਹੀਂ ਸਕਦੇ। ਇੱਕੋ ਮਨੁੱਖ ਹੈ, ਆਪਣਾ ਸੁਭਾਅ ਬਦਲ ਸਕਦਾ ਹੈ। ਅਗਰ ਦੈਂਤਾਂ ਵਾਲਾ ਇਹਦਾ ਸੁਭਾਅ ਹੈ ਤਾਂ ਇਹ ਦੇਵਤਾ ਹੋ ਸਕਦਾ ਹੈ। ਮਨਮੁਖ ਹੋਣਾ ਇਹਦਾ ਸੁਭਾਅ ਹੈ ਤਾਂ ਗੁਰਮੁਖ ਹੋ ਸਕਦਾ ਹੈ। ਚੋਰੀ ਕਰਨਾ ਇਹਦਾ ਸੁਭਾਅ ਹੈ ਤਾਂ ਦਾਨੀ ਹੋ ਸਕਦਾ ਹੈ, ਦਾਨੀ ਹੋ ਸਕਦਾ ਹੈ। ਦੁਸ਼ਟ ਹੋਣਾ ਇਸਦਾ ਸੁਭਾਅ ਹੈ ਤਾਂ ਸੱਜਣ ਹੋ ਸਕਦਾ ਹੈ, ਹੋ ਸਕਦਾ ਹੈ। ਬਦਮਾਸ਼ ਹੋਣਾ ਇਹਦਾ ਸੁਭਾਅ ਹੈ ਤਾਂ ਸ਼ਰੀਫ ਹੋ ਸਕਦਾ ਹੈ।
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਦੱਸਿਆ ਕਿ ਇਨਸਾਨ ਦੀ ਜ਼ਿੰਦਗੀ 'ਚ ਦੁੱਖ, ਤਕਲੀਫਾਂ, ਪਰੇਸ਼ਾਨੀਆਂ, ਮੁਸੀਬਤਾਂ ਕਿਉਂ ਆਉਂਦੀਆਂ। ਇਹਨਾਂ ਦੀ ਵਜ੍ਹਾ ਉਹਨਾਂ ਦੇ ਆਪਣੇ ਕਰਮ ਹੈਗੇ, ਔਰ ਕਰਮ ਵੀ ਉਹ ਜੇਹੜੇ ਕਿ ਉਹਨੂੰ ਪਸ਼ੂ ਤੇ ਦੇਵਤੇ ਦੇ ਨਾਲ ਮਿਲਾ ਦਿੰਦੇ ਹੈਗੇ ਆ। ਉਹ ਕਰਮ ਜਿਹਦੀ ਵਜ੍ਹਾ ਤੋਂ ਮਨੁੱਖ ਪਸ਼ੂ ਵਰਗੀ ਜ਼ਿੰਦਗੀ ਗੁਜ਼ਾਰਨਾ ਸ਼ੁਰੂ ਕਰ ਦਿੰਦਾ ਹੈਗਾ ਵਾ, ਉਹ ਹੈਗਾ ਵਾ ਉਹਦੇ ਮਾੜੇ ਵਿਚਾਰ, ਮਾੜੀ ਸੋਚਣੀ, ਮਾੜੇ ਕਰਮ, ਜਿਹਦੇ ਨਾਲ ਦੂਸਰਿਆਂ ਨੂੰ ਦੁੱਖ ਤਕਲੀਫ ਪਹੁੰਚੇ, ਦੂਸਰਿਆਂ ਨੂੰ ਪਰੇਸ਼ਾਨੀ ਹੋਵੇ, ਉਹਨਾਂ ਦਾ ਨੁਕਸਾਨ ਹੋਵੇ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਹੋਵੇ। ਇਹ ਉਹ ਕਰਮ ਹੈ ਜਿਹਦੇ ਨਾਲ ਦੂਸਰੇ ਤਕਲੀਫ 'ਚ ਮੁਬਤਲਾ ਰਹਿੰਦੇ ਹੈਗੇ ਆ। ਇਸ ਕਰਮ ਦੇ ਕਰਨੇ ਦੀ ਵਜ੍ਹਾ ਤੋਂ ਜਿਹੜਾ ਮਨੁੱਖ ਹੈ, ਉਹ ਪਸ਼ੂ ਦੀ ਤਰ੍ਹਾਂ ਜ਼ਿੰਦਗੀ ਗੁਜ਼ਾਰਨਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਜਿਹੜੇ ਪਸ਼ੂ ਹੈ ਉਹ ਵੀ ਬੇਹਿੱਸ ਹੈ, ਉਹਨਾਂ ਦੇ ਵਿੱਚ ਜਜ਼ਬਾਤ ਨਹੀਂ ਹੈ, ਫੀਲਿੰਗਸ ਨਹੀਂ ਹੈ, ਜਿਸ ਤਰ੍ਹਾਂ ਕਿ ਇਨਸਾਨ ਰੱਖਦਾ ਹੈਗਾ ਵਾ। ਅਕਲ ਸ਼ਊਰ ਨਹੀਂ ਪਸ਼ੂਆਂ ਦੇ ਵਿੱਚ ਹੈਗੀ। ਉਹਨਾਂ ਦਾ ਮਕਸਦ ਜ਼ਿੰਦਗੀ ਦਾ ਸਿਰਫ ਖਾਣਾ ਪੀਣਾ, ਸੌਣਾ ਹੈਗਾ ਵਾ, ਇਸ ਤੋਂ ਇਲਾਵਾ ਕੋਈ ਨਹੀਂ ਹੈ। ਲਾਗੇ ਭਾਵੇਂ ਜਿਹੜਾ ਦੂਸਰਾ ਪਸ਼ੂ ਜਿੰਨੀ ਮਰਜ਼ੀ ਤਕਲੀਫ 'ਚ ਹੋਵੇ, ਉਹਦੀ ਤਕਲੀਫ ਘੱਟ ਨਹੀਂ ਕਰ ਸਕਦੇ, ਔਰ ਨਾ ਉਹ ਜਜ਼ਬਾਤ ਰੱਖਦੇ ਆ ਉਸ ਤਕਲੀਫ ਨੂੰ ਮਹਿਸੂਸ ਕਰਨੇ ਦੇ। ਮਹਿਸੂਸ ਨਹੀਂ ਨਾ ਕਰਦੇ, ਇਸ ਲਈ ਘੱਟ ਕਰਨੇ ਦੀ ਕੋਸ਼ਿਸ਼ ਵੀ ਨਹੀਂ ਕਰਦੇ ਹੈਗੇ। ਉਹ ਆਪਣੀ ਜ਼ਿੰਦਗੀ 'ਚ ਮਸਤ ਰਹਿੰਦੇ, ਉਹਨਾਂ ਦਾ ਕੰਮ ਸਿਰਫ ਖਾਣਾ ਪੀਣਾ ਹੈਗਾ ਵਾ। ਤੇ ਜੇ ਇਨਸਾਨ ਵੀ ਇਹੀ ਕਰਨ ਲੱਗ ਪਏ ਤੇ ਫਿਰ ਉਹ ਵੀ ਪਸ਼ੂ ਹੀ ਬਣ ਗਿਆ। ਬੇਸ਼ੱਕ ਉਹ ਇਨਸਾਨੀ ਸ਼ਕਲ 'ਚ ਹੈ, ਇਨਸਾਨੀ ਜਿਸਮ ਦਾ ਮਾਲਕ ਹੈ, ਲੇਕਿਨ ਅਗਰ ਉਹਦੀ ਸੋਚਣੀ ਉਸ ਤਰ੍ਹਾਂ ਦੀ ਹੈਗੀ ਹੈ ਕਿ ਦੂਸਰਿਆਂ ਲਈ ਉਹ ਬੇਹਿੱਸੀ ਦਿਖਾਉਣ ਡਿਆ ਹੈਗਾ ਵਾ, ਦੂਸਰਿਆਂ ਵਾਸਤੇ ਤਕਲੀਫਾਂ ਪੈਦਾ ਕਰਨ ਡਿਆ ਹੈਗਾ ਵਾ, ਤੇ فیر اوہ وی پشو دی طرح ہی بن گیا نا۔ ਜਿਸ ਤਰ੍ਹਾਂ اوہ بے حس ہے، اس ਤਰ੍ਹਾਂ ਇਨਸਾਨ ਬਣ جاندا ہیگا وا۔ ਪਰ ਜੇ ਉਹ ਇਨਸਾਨਾਂ ਦਾ ਭਲਾ ਸੋਚੇ، ਉਹਨਾਂ ਵਾਸਤੇ ਆਸਾਨੀਆਂ ਪੈਦਾ ਕਰੇ، ਉਹਨਾਂ ਦੀ ਤਕਲੀਫ ਮਹਿਸੂਸ ਕਰੇ، ਹੱਤਲ ਇਮਕਾਨ ਕੋਸ਼ਿਸ਼ ਕਰੇ ਕਿ ਉਹਦੀ ਜ਼ਾਤ ਤੋਂ، ਉਹਦੇ ਕਰਮ ਤੋਂ، ਉਹਦੇ ਵਿਚਾਰਾਂ ਤੋਂ ਦੂਸਰਿਆਂ ਨੂੰ ਤਕਲੀਫ ਨਾ ਪਹੁੰਚੇ, ਤੇ ਫਿਰ ਉਹ ਮਨੁੱਖ ਜਿਹੜਾ ਵਾ ਦੇਵੀ ਦੇਵਤਿਆਂ ਵਰਗੀ ਜ਼ਿੰਦਗੀ ਗੁਜ਼ਾਰਦਾ, ਫਰਿਸ਼ਤਿਆਂ ਵਰਗੀ ਪਾਕੀਜ਼ਾ ਜ਼ਿੰਦਗੀ ਗੁਜ਼ਾਰਦਾ, ਰੱਬ ਦੀ ਐਨ ਮਰਜ਼ੀ ਦੇ ਮੁਤਾਬਕ ਜ਼ਿੰਦਗੀ ਗੁਜ਼ਾਰਦਾ ਹੈਗਾ ਵਾ। ਸ਼ੈਤਾਨ ਨੂੰ ਸਜ਼ਾ ਕਿਉਂ ਮਿਲੀ ਸੀਗੀ? ਉਹ ਜਿਹੜਾ ਵਾ ਸ਼ੈਤਾਨ ਕਿਉਂ ਬਣਿਆ? ਕਿਉਂਕਿ ਜਦੋਂ ਉਹਦੇ ਵਿਚਾਰਾਂ 'ਚ، ਉਹਦੇ 'ਚ ਹੰਕਾਰ ਆ ਗਿਆ، ਗਰੂਰ ਆ ਗਿਆ, ਔਰ ਉਹਨੇ ਇਹ ਕਿਹਾ ਕਿ ਮੈਂ ਅੱਗ ਦਾ ਬਣਿਆ ਤੇ ਮੈਂ ਇਸ ਮਿੱਟੀ ਦੇ ਬਣੇ ਨੂੰ ਸਜਦਾ ਕਰਾਂ, ਮੈਂ ਇਹ ਨਹੀਂ ਕਰ ਸਕਦਾ। ਤੇ ਰੱਬ ਨੇ ਫਿਰ ਉਹਨੂੰ ਸਜ਼ਾ ਦੇ ਤੌਰ ਤੇ ਸ਼ੈਤਾਨ ਬਣਾ ਤਾ, ਜਿਹੜਾ ਰਹਿੰਦੀ ਦੁਨੀਆ ਤੱਕ ਭਟਕਦਾ ਰਹੇਗਾ ਤੇ ਲੋਕਾਂ ਨੂੰ ਵੀ ਭਟਕਾਉਂਦਾ ਰਹੇਗਾ، ਉਹਨਾਂ ਨੂੰ ਰੱਬੁਲ ਇੱਜ਼ਤ ਦੇ ਮਾਰਗ ਤੋਂ ਹਟਾਉਂਦਾ ਰਹੇਗਾ। ਇਹ ਆਪਣੀ ਸੋਚ ਦੀ ਵਜ੍ਹਾ ਤੋਂ ਉਹ ਬਣਿਆ। ਸੋਚ ਹੀ ਹੈ ਜਿਹੜੀ ਮਨੁੱਖ ਨੂੰ ਪਸ਼ੂ ਬਣਾ ਦਿੰਦੀ ਹੈ ਜਾਂ ਦੇਵੀ ਦੇਵਤਿਆਂ ਵਰਗਾ ਬਣਾ ਦਿੰਦੀ ਹੈਗੀ ਹੈ। ਬਸ ਇਹੀ ਰੱਬ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਰੱਬ ਸਾਨੂੰ ਦੂਸਰਿਆਂ ਵਾਸਤੇ ਆਸਾਨੀਆਂ ਪੈਦਾ ਕਰਨੇ ਵਾਲਾ ਬਣਾਵੇ، ਨਾ ਕਿ ਤਕਲੀਫਾਂ ਪੈਦਾ ਕਰਨੇ ਵਾਲਾ ਬਣਾਵੇ। ਆਸਾਨੀਆਂ ਪੈਦਾ ਕਰਾਂਗੇ ਤੇ ਰੱਬ ਦੀ ਮਿਹਰ ਹਾਸਲ ਕਰਾਂਗੇ، ਉਹਦੀ ਖੁਸ਼ੀ ਹਾਸਲ ਕਰਾਂਗੇ। ਤਕਲੀਫਾਂ ਦੂਸਰਿਆਂ ਵਾਸਤੇ ਅਗਰ ਪੈਦਾ ਕਰਾਂਗੇ ਤੇ ਆਪਣੇ ਵਾਸਤੇ ਇਸ ਜਹਾਨ 'ਚ ਵੀ ਅਸੀਂ ਜਿਹੜਾ ਵਾ ਉਹ ਤਕਲੀਫਾਂ ਲਵਾਂਗੇ ਤੇ ਅਗਲੇ ਜਹਾਨ ਦੇ ਵਿੱਚ ਵੀ ਸਾਡੇ ਪੱਲੇ ਕੁਛ ਨਹੀਂ ਹੋਏਗਾ ਸਵਾਏ ਰੁਸਵਾਈ ਤੋਂ ਤੇ ਅਜ਼ਾਬ ਤੋਂ। ਵੀਰੋ, ਤੁਹਾਨੂੰ ਇਹ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।